ਆਮ ਆਦਮੀ ਪਾਰਟੀ ਦੇ ਨੇਤਾ Pawan Tinu ਦੇ ਵੱਲੋਂ ਕਾਂਗਰਸੀ ਉਮੀਦਵਾਰ Surinder Kaur ਨੂੰ ਘੇਰਿਆ ਗਿਆ। ਉਹਨਾਂ ਦੇ ਉੱਪਰ ਇਲਜ਼ਾਮ ਲਗਾਏ ਗਏ ਹੈ ਕਿ ਉਹਨਾਂ ਨੇ ਆਪਣੇ ਅਹੁਦੇ ਦਾ ਨਾਜਾਇਜ਼ ਫਾਇਦਾ ਚੱਕਿਆ ਤੇ ਆਪਣੇ ਅਹੁਦੇ ਦਾ ਨਾਜਾਇਜ਼ ਫਾਇਦਾ ਚੱਕਦਿਆਂ ਆਪਣੇ ਮੁੰਡੇ ਨੂੰ ਕਾਰਪੋਰੇਸ਼ਨ ਦੇ ਵਿੱਚ ਬਤੌਰ ਜੇਈ ਭਰਤੀ ਕਰਵਾਇਆ। ਦੱਸਦੇ ਕਿ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਲਗਾਏ ਗਏ ਨੇ ਤੇ ਇਲਜ਼ਾਮ ਲਗਾਉਂਦਿਆਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਸੀਨੀਅਰ ਡਿਪਟੀ ਮੇਅਰ ਸੀਗੇ Surinder Kaur, ਜੋ ਕਿ Congress ਦੇ ਫਿਲਹਾਲ ਉਮੀਦਵਾਰ ਨੇ Jalandhar West ਦੀਆਂ ਜ਼ਿਮਨੀ ਚੋਣਾਂ ਦੇ ਵਿੱਚ, ਉਹਨਾਂ ਦੇ ਵੱਲੋਂ ਆਪਣੀ ਪੋਜੀਸ਼ਨ ਦਾ, ਆਪਣੇ ਅਹੁਦੇ ਦਾ ਨਾਜਾਇਜ਼ ਫਾਇਦਾ ਚੁੱਕਿਆ ਤੇ ਆਪਣੇ ਬੇਟੇ ਨੂੰ ਕਾਰਪੋਰੇਸ਼ਨ ਦੇ ਵਿੱਚ ਬਤੌਰ ਜੇਈ ਭਰਤੀ ਕਰਵਾਇਆ ਗਿਆ। ਅਸੀਂ ਕਿ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਲਗਾਤਾਰ Pawan Tinu ਦੋ ਦਿਨਾਂ ਤੋਂ ਕਾਂਗਰਸੀ ਉਮੀਦਵਾਰ Surinder Kaur ਨੂੰ ਘੇਰ ਰਹੇ ਨੇ। ਬੀਤੇ ਕੱਲ ਵੀ ਉਹਨਾਂ ਦੇ ਵੱਲੋਂ Surinder Kaur ਨੂੰ ਘੇਰਿਆ ਗਿਆ ਸੀ ਤੇ ਇਲਜ਼ਾਮ ਲਗਾਏ ਸੀ ਕਿ ਉਹਨਾਂ ਦੇ ਬੇਟੇ ਨੇ ਨਾਜਾਇਜ਼ ਕਲੋਨੀ ਕੱਟੀ ਹੈ, ਕਮਰਸ਼ੀਅਲ ਪਲਾਟ ਨੂੰ ਰੈਜ਼ੀਡੈਂਸ਼ੀਅਲ ਦੇ ਵਿੱਚ ਬਦਲਿਆ ਗਿਆ ਤੇ ਇਸ ਦੇ ਨਾਲ ਹੀ ਉੱਥੇ ਨਾਜਾਇਜ਼ ਕਲੋਨੀ ਕੱਟਣ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਸੀ ਤੇ ਅੱਜ ਵੀ ਉਹਨਾਂ ਦੇ ਵੱਲੋਂ Surinder Kaur ਦੇ ਬੇਟੇ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ। ਤਾਂ ਤੁਸੀਂ ਵੀ ਸੁਣੋ ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ Surinder Kaur ਦੇ ਬੇਟੇ ਦੇ ਉੱਪਰ ਕੀ ਕੁਝ ਇਲਜ਼ਾਮ ਲਗਾਏ ਜਾ ਰਹੇ ਹੈ।
ਰਿਕਾਰਡ ਇਹਨਾਂ ਨੇ ਤੋੜੇ ਆ। ਔਰ ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਇਲੈਕਸ਼ਨਾਂ 'ਚ Congress ਨੇ ਇੱਕ ਨਾਅਰਾ ਦਿੱਤਾ ਸੀ, ਘਰ ਘਰ ਨੌਕਰੀ। ਘਰ ਘਰ ਨੌਕਰੀ ਲੋਕਾਂ ਨੂੰ ਕਹਿ ਦਿੱਤਾ, ਲੇਕਿਨ ਕਾਂਗਰਸੀ ਨੇਤਾਵਾਂ ਨੇ ਆਪਣੇ ਘਰ ਨੌਕਰੀ ਨਹੀਂ ਕਿਹਾ, ਆਪਣੇ ਘਰ ਨੌਕਰੀ। ਉਹੀ ਗੱਲ ਅੱਜ ਤੁਹਾਡੇ ਸਾਹਮਣੇ ਲੈ ਕੇ ਆਇਆ ਕਿ ਜਿਹੜੇ ਜਲੰਧਰ ਦੇ ਵੈਸਟ ਦੇ Congress ਦੇ ਉਮੀਦਵਾਰ ਸਾਡੀ ਭੈਣ Surinder Kaur ਜੀ, ਜਿਹੜੇ ਸੀਨੀਅਰ ਡਿਪਟੀ ਮੇਅਰ ਰਹੇ, ਜਿਨ੍ਹਾਂ ਦੇ ਬਾਰੇ ਕੱਲ੍ਹ ਅਸੀਂ ਕਿਹਾ ਸੀ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਾਰਪੋਰੇਸ਼ਨ ਏਰੀਏ ਦੇ ਅੰਦਰ ਬਿਨਾਂ ਸੀਐਲਯੂ ਦੇ, ਬਿਨਾਂ ਕਾਰਪੋਰੇਸ਼ਨ ਦੀ ਅਪਰੂਵਲ ਦੇ, ਬਿਨਾਂ ਐਨਓਸੀ ਦੇ, ਬਿਨਾਂ ਬਾਕੀ ਗਤੀ ਜਿਹੜੀਆਂ ਲੀਗਲ ਫਾਰਮੈਲਿਟੀਜ਼ ਉਹਨੂੰ ਪੂਰਾ ਕੀਤੇ, ਉਹ ਕਮਰਸ਼ੀਅਲ ਪਲਾਟਾਂ ਨੂੰ ਰੈਜ਼ੀਡੈਂਸ਼ੀਅਲ ਵਿੱਚ ਬਦਲ ਕੇ ਉਹਨੂੰ ਸੇਲ ਕਰ ਰਹੇ ਆ। ਉਹਦੀ ਰਜਿਸਟਰੀ ਵੀ ਤੁਹਾਨੂੰ ਸ਼ੋਅ ਕੀਤੀ ਸੀ ਤੇ ਮੈਂ ਉਹਨੂੰ ਕੁਐਸਚਨ ਵੀ ਕੀਤੇ ਸੀ, ਲੇਕਿਨ ਮੇਰੇ ਸਵਾਲਾਂ ਦੇ ਕੱਲ੍ਹ ਜਵਾਬ ਨਹੀਂ ਆਏ। ਹੁਣ ਮੈਂ ਪੁੱਛਣਾ ਚਾਹੁੰਦਾ ਅੱਜ ਇੱਕ ਹੋਰ, Surinder Kaur ਜੀ ਨੂੰ ਜਿਹੜੇ ਸੀਨੀਅਰ ਡਿਪਟੀ ਮੇਅਰ ਸੀ, ਸਤਾਰਾਂ ਚ ਬਣੇ, ਪੰਜ ਸਾਲ ਰਹੇ, ਤੇ ਨਾਲ Congress ਦੀ ਸਾਰੀ ਲੀਡਰਸ਼ਿਪ ਨੂੰ, Congress ਦੇ ਪ੍ਰਧਾਨ ਸਾਹਿਬ ਨੂੰ, Congress ਦੇ ਸਾਰੇ ਨੇਤਾਵਾਂ ਨੂੰ ਕਿ ਕੀ ਤੁਸੀਂ ਇਹ ਕਿਹਾ ਸੀ ਕਿ ਆਪਣੇ ਘਰ ਨੌਕਰੀ? ਤੇ ਆਹ ਦੇਖੋ, ਸੀਨੀਅਰ ਡਿਪਟੀ ਮੇਅਰ ਹੁੰਦਿਆਂ ਬੀਬੀ Surinder Kaur ਜੀ ਨੇ ਆਪਣੇ ਬੇਟੇ ਨੂੰ ਕਾਰਪੋਰੇਸ਼ਨ ਜਲੰਧਰ ਵਿੱਚ ਜੂਨੀਅਰ ਇੰਜੀਨੀਅਰ ਜੇਈ ਭਰਤੀ ਕਰਵਾਇਆ। ਇਹ ਉਹਦੀ ਅਪਾਇੰਟਮੈਂਟ ਹੈ, ਇਹ ਉਹਦੀ ਅਪਾਇੰਟਮੈਂਟ ਹੈ। ਇਹ ਗ੍ਰੇਟੈਸਟ ਕੰਪਨੀ ਆ ਜਿਹੜੀ ਇਹਨਾਂ ਨੂੰ ਆਊਟਸੋਰਸਿੰਗ ਤੇ ਸਪਲਾਈ ਕਰਦੀ ਹੈ। ਇਹਦੇ ਵਿੱਚ ਆ ਬਕਾਇਦਾ ਉਹਦੀ ਅਪਾਇੰਟਮੈਂਟ ਲੈਟਰ ਹੈ ਤੇ ਬਕਾਇਦਾ ਹੋਰ ਦੱਸਦਾ ਇੰਟਰਸਟਿੰਗ ਗੱਲ, Outsource J E B and R, date of joining ਨੌਂ ਇੱਕ ਉੱਨੀ, ਪੰਜਵੇਂ ਨੰਬਰ ਤੇ ਕਰਨ ਸੁਮਨ, son of late Shri Ram Asra ji, zone ਸਬਜੀ ਮੰਡੀ, ਉੱਨੀ ਇੱਕ ਦੋ ਹਜ਼ਾਰ ਨੌਂ ਇੱਕ ਦੋ ਹਜ਼ਾਰ ਉੱਨੀ। ਸਾਈਡ ਤੇ ਲਿਖਿਆ, ਆ ਜਾਓ, ਸਾਈਡ ਤੇ ਲਿਖਿਆ ਰੈਫਰੈਂਸ ਸੀ। ਅੱਜ ਤੁਸੀਂ ਹਾਈਲਾਈਟਡ ਪੁਆਇੰਟ ਜਿਹੜਾ ਦੇਖ ਲਓ, ਸਾਈਡ ਤੇ ਲਿਖਿਆ ਗਿਆ ਉਹਨਾਂ ਦੇ ਬੇਟੇ ਦੇ ਨਾਂ ਤੇ ਰੈਫਰੈਂਸ ਲਿਖਿਆ ਗਿਆ ਸੀਨੀਅਰ ਡਿਪਟੀ ਮੇਅਰ। ਉਹਨਾਂ ਨੇ ਆਪਣੀ ਪੋਜੀਸ਼ਨ ਦਾ ਨਜਾਇਜ਼ ਗਲਤ ਇਸਤੇਮਾਲ ਕੀਤਾ ਹੈ, ਉਹਦਾ ਇਹ ਸਬੂਤ ਹੈ। ਉਹਨਾਂ ਦੀ ਵਾਰਡ 'ਚ, ਉਹਨਾਂ ਦੇ ਇਲਾਕੇ 'ਚ, ਉਹਨਾਂ ਦੇ ਵੈਸਟ ਹਲਕੇ 'ਚ ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਨੇ। ਕਿਸੇ ਹੋਰ ਘਰ ਵੱਲ ਧਿਆਨ ਨਹੀਂ ਗਿਆ, ਆਪਣੇ ਹੀ ਘਰ ਵਿੱਚ ਧਿਆਨ ਗਿਆ। ਉਹ ਇੰਨੇ ਜ਼ਰੂਰਤਮੰਦ ਸੀ ਕਿ ਮਾਤਾ ਜੀ ਕਾਰਪੋਰੇਸ਼ਨ ਵਿੱਚ ਸੀਨੀਅਰ ਡਿਪਟੀ ਮੇਅਰ ਤੇ ਬੇਟਾ ਜੀ ਡਾਇਰੈਕਟ ਜੇਈ ਲੱਗ ਗਏ ਤੇ ਉਹਨਾਂ ਦੀ ਪੋਸਟਿੰਗ ਵੀ ਵੈਸਟ ਹਲਕੇ ਵਿੱਚ ਲਗਾਈ ਗਈ। ਇਹੀ ਨਹੀਂ, ਉਹ ਵੈਸਟ ਹਲਕੇ ਵਿੱਚ ਕਦੀ ਕੰਮ ਵੀ ਨਹੀਂ ਕਰਨ ਗਏ, ਕਦੀ ਕਿਸੇ ਵਾਰਡ, ਕਿਸੇ ਮੁਹੱਲੇ ਵਿੱਚ ਜਿਹੜਾ ਉਹਨਾਂ ਨੂੰ ਕੰਮ ਸੀ ਉਹ ਕੰਮ ਵੀ ਨਹੀਂ ਕੀਤਾ। ਸਿਰਫ ਆਪਣੇ ਘਰ ਵਿੱਚ ਰਹਿ ਕੇ ਆਪਣੇ ਦੂਜੇ ਕੰਮ, ਰੀਅਲ ਸਟੇਟ ਦੇ ਕੰਮ ਕਰਦੇ ਰਹੇ। ਇਹ ਸਰਾਸਰ ਪਬਲਿਕ ਨਾਲ ਵੀ ਧੋਖਾ ਹੈ ਤੇ ਸਰਕਾਰ ਦੇ ਖਜ਼ਾਨੇ ਦੇ ਉੱਤੇ ਵੀ ਡਾਕਾ ਹੈ। ਆਹ ਦੇਖ ਲਓ, ਹੁਣ ਇਹਦਾ ਜਵਾਬ ਵੀ ਉਹਨਾਂ ਕੋਲੋਂ ਜ਼ਰੂਰ ਮੈਂ ਅੱਜ ਮੰਗਣਾ ਚਾਹੁੰਦਾ।
ਕੱਲ੍ਹ ਦਾ ਜਵਾਬ ਤਾਂ ਨਹੀਂ ਮਿਲਿਆ ਮੇਰੇ ਸਵਾਲਾਂ ਦਾ ਵੀ ਸੀ ਐਲ ਯੂ ਹੈ, ਸੀਵਰੇਜ ਦਾ ਕਨੈਕਸ਼ਨ ਦੀ ਅਪਰੂਵਲ ਹੈ, ਕਮਰਸ਼ੀਅਲ ਤੋਂ ਰੈਜ਼ੀਡੈਂਸ਼ੀਅਲ ਕਰਨ ਦੀ ਅਪਰੂਵਲ ਹੈ, ਨਹੀਂ। ਹੁਣ ਆਹ ਵੀ ਦੇਖ ਲਓ, ਦੋ ਹਜ਼ਾਰ ਉੱਨੀ ਚ ਅਪਾਇੰਟਮੈਂਟ ਹੁੰਦੀ ਹੈ, ਫਿਰ ਅੱਗੋਂ ਫਿਰ ਦਫ਼ਤਰੀ ਹੁਕਮ ਨਗਰ ਨਿਗਮ ਸਤਾਈ ਇੱਕ ਦੋ ਹਜ਼ਾਰ ਵੀਹ, ਫਿਰ ਦੁਬਾਰਾ ਪੋਸਟਿੰਗ ਜਿਹੜੀ ਅੱਗੇ ਕਰਦੇ ਆ, ਬਦਲੀ ਕਰਦੇ ਆ। ਆਸ ਫਿਰ ਅੱਗੇ ਆ ਗਿਆ ਸਤਾਈ ਇੱਕ ਦੋ ਹਜ਼ਾਰ ਵੀਹ 'ਚ ਉਹ ਰੈਗੂਲਰ ਕੰਮ ਕਰ ਰਹੇ ਆ। ਇਹ Congress ਦਾ ਕਲਚਰ ਹੈ, ਇਹ Congress ਨੇ ਦਿੱਤਾ ਹੈ। ਇਹ ਗਰੀਬਾਂ ਨਾਲ, ਆਮ ਲੋਕਾਂ ਨਾਲ ਹੇਰਾ ਫੇਰੀ ਹੈ। ਵੋਟਾਂ ਤਾਂ ਗਰੀਬਾਂ ਦੀਆਂ ਲੈਂਦੀ Congress, ਨਾਰਾ ਲਾ ਕੇ ਕੋਈ ਨਾ ਕੋਈ, ਲੇਕਿਨ ਸੇਵਾ ਆਪਣਿਆਂ ਦੀ, ਆਪਣੇ ਪਰਿਵਾਰ ਦੀ, ਆਪਣੇ ਘਰਦਿਆਂ ਦੀ ਕਰਦੇ ਹਨ। ਹੁਣ ਮੈਂ ਫਿਰ Jalandhar West ਦੇ ਵੋਟਰਾਂ ਨੂੰ ਅਪੀਲ ਕਰਨੀ ਚਾਹੂੰਗਾ। ਇਹ ਸਾਰੇ ਮੇਰੇ ਸੱਜਣ ਨਰਿੰਦਰ ਜੀ, ਬੌਬੀ ਜੀ, ਬਬਲੂ ਜੀ, ਇਹ ਸਾਰੇ ਉਹਨਾਂ ਦੀ ਵਾਰਡ ਦੇ ਬੂਟਾ ਮੰਡੀ ਜੱਲੋਵਾਲ ਦੇ ਰਹਿਣ ਵਾਲੇ ਹਨ। ਉਹਨਾਂ ਨੇ ਕਦੀ ਵੀ ਇਸ ਇਲਾਕੇ 'ਚ ਕਿਸੇ ਬੱਚੇ ਨੂੰ ਨੌਕਰੀ ਤੇ ਨਹੀਂ ਲਵਾਇਆ, ਆਪਣਾ ਬੱਚਾ ਹੀ ਨਜ਼ਰ ਆਇਆ। ਮੈਂ ਹੁਣ Jalandhar West ਦੇ ਵੋਟਰਾਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ, ਫੈਸਲਾ ਤੁਸੀਂ ਕਰਨਾ। ਵਿਧਾਨ ਸਭਾ 'ਚ, ਕਾਰਪੋਰੇਸ਼ਨ 'ਚ ਇਮਾਨਦਾਰ ਲੋਕਾਂ ਦੀ ਸੇਵਾ ਕਰਨ ਵਾਲੇ ਹੀ ਬੈਠਣੇ ਚਾਹੀਦੇ ਹਨ। ਬੀਬੀ ਜੀ ਪੰਜ ਸਾਲ ਗੈਰ ਹਾਜ਼ਰ ਵੀ ਰਹੇ, ਪੰਜ ਸਾਲ ਉਹਨਾਂ ਦੀ ਕਾਰਜਕਾਰੀ ਵੀ ਜ਼ੀਰੋ ਰਹੀ, ਕਿਸੇ ਦੀ ਕਿਸੇ ਮੁਸ਼ਕਲ ਵਿੱਚ, ਦੁੱਖ ਸੁੱਖ ਵਿੱਚ ਸ਼ਾਮਿਲ ਨਹੀਂ ਹੋਏ। ਤੇ ਆਹ ਜਿਹੜਾ ਕੱਲ੍ਹ ਦਾ ਤੇ ਅੱਜ ਦਾ ਆਹ ਨੌਕਰੀਆਂ ਵਾਲਾ ਮਾਮਲਾ, ਇਹ ਹੁਣ ਮੈਂ ਤੁਹਾਡੇ ਸਾਹਮਣੇ ਲਿਆਂਦਾ ਹੈ। ਵੈਸਟ ਦੇ ਲੋਕ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਵੋਟ ਨਾ ਪਾਉਣ, ਕਿਉਂਕਿ ਇਹ ਫਿਰ ਜੇ ਜਿੱਤ ਜਾਂਦੇ ਆ ਤੁਹਾਡਾ ਕੋਈ ਕੰਮ ਨਹੀਂ ਕਰਨਗੇ। ਇਹਨਾਂ ਦੇ ਖੂਨ ਵਿੱਚ ਪਰਿਵਾਰ ਦੀ ਸੇਵਾ ਹੈ, ਆਪਣੇ ਘਰ ਭਰਨ ਦੀ ਸੇ ਦੀ ਸੋਚ ਹੈ। ਇਸ ਕਰਕੇ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਪਾਰਟੀ ਹੈ, ਸਿਰਫ ਬਾਰਾਂ ਸਾਲ ਪਹਿਲਾਂ ਬਣੀ ਹੈ। ਉਹਦੀ ਸਪੋਰਟ ਕਰੋ, ਉਹਨੂੰ ਵੋਟ ਪਾਓ ਤਾਂ ਕਿ ਅੱਛੇ ਲੋਕ, ਇਮਾਨਦਾਰ ਲੋਕ ਵਿਧਾਨ ਸਭਾਵਾਂ ਦੇ ਵਿੱਚ ਜਿੱਤ ਕੇ ਜਾ ਕੇ ਬੈਠ ਸਕਣ ਤੇ ਤੁਹਾਡੇ ਵਾਸਤੇ ਕੰਮ ਕਰ ਸਕਣ। Thank you.
ਕੋਈ ਸਵਾਲ ਜੀ?
ਟੀਨੂ ਜੀ, ਅੱਜ ਸੈਲਰੀ ਕਿੰਨੀ ਸੀ?
ਸਰ, ਕੱਲ ਅਸੀਂ ਸਵਾਲ ਕੀਤਾ ਸੀਗਾ ਉਹਨਾਂ ਨੂੰ, ਜੇ ਤੁਸੀਂ ਆਰੋਪ ਲਗਾਏ ਤੇ ਬੀਬੀ ਕਹਿੰਦੀ
ਟੀਨੂ ਜੀ, ਇਹਨਾਂ ਦੀ ਸੈਲਰੀ ਦੱਸ ਦਿਓ ਕਿੰਨੀ ਹੈ।
ਨਹੀਂ, ਇੱਥੇ ਤਾਂ ਨਹੀਂ ਪੁੱਛਣਾ ਕੁਛ।
ਮੈਨੂੰ ਤਾਂ ਵੈਸੇ
ਸਰ, ਸੈਲਰੀ ਕਿੰਨੀ ਸੀਗੀ ਇਹਨਾਂ ਦੀ?
ਮੇਰਾ ਖਿਆਲ ਵੀਹ ਪਲੱਸ ਹੋਏਗੀ ਭੱਤੇ ਭੁੱਤੇ ਪਾ ਕੇ।
ਸਰ,
ਕੀ ਇਹਨਾਂ ਨੇ ਕੰਮ ਵੀ ਕੀਤੇ ਕੋਈ ਜਿਹੜੇ ਜਈ ਬਣ ਕੇ?
ਨਹੀਂ, still he still he is doing job there.
ਨਹੀਂ, ਹੁਣ ਤਾਂ ਸ਼ਾਇਦ ਨਹੀਂ ਹੋਣਗੇ, ਹੁਣ ਤਾਂ ਫਿਰ ਕੱਲ੍ਹ ਵਾਲੀ ਕਾਰਵਾਈ ਕਰ ਰਹੇ ਨਾ।
ਉਹਨਾਂ ਦਾ ਕਹਿਣਾ, ਜਿੱਦਾਂ ਤੁਸੀਂ ਕੱਲ ਆਰੋਪ ਲਗਾਏ ਸੀ, ਉਹ ਕਹਿੰਦੇ ਜੇ ਪਹਿਲਾਂ ਹੀ ਪਤਾ ਸੀ ਤੇ ਤੇ ਪਹਿਲਾਂ ਕਾਰਵਾਈ ਕਿਉਂ ਨਹੀਂ ਕੀਤੀ ਤੇ ਹੁਣ ਕਰ ਦੇਣ ਦੀ ਗੱਲ ਹੈਗੀ ਤੇ ਕੋਈ।
ਦੇਖੋ, ਗੱਲ ਇਹ ਆ ਵੀ ਕਈ ਵਾਰੀ ਹੇਰਾਫੇਰੀ, ਠੱਗੀ ਦਾ ਪਤਾ ਬਾਅਦ ਵਿੱਚ ਲੇਟ ਲੱਗਦਾ, ਤੇ ਕੀ ਪਹਿਲੀ ਕੀਤੀ ਹੋਈ ਠੱਗ ਠੱਗੀ ਖਤਮ ਹੋ ਜਾਂਦੀ ਜੇ ਟਾਈਮ ਪੈ ਜਾਵੇ ਤਾਂ। ਸੋ ਇਸ ਕਰਕੇ ਜਦੋਂ ਪਤਾ ਲੱਗ ਗਿਆ ਉਦੋਂ ਹੀ ਤੁਹਾਡੇ ਸਾਹਮਣੇ ਲੈ ਕੇ ਆਏ ਅਸੀਂ। ਮੈਂ ਤਾਂ ਕੱਲ ਸਵਾਲ ਪੁੱਛੇ ਉਹਨਾਂ ਨੂੰ, ਕੱਲ ਵੀ ਉਹਨਾਂ ਨੇ ਕਿਹਾ ਜੀ ਜੇ ਇਹ ਕਾਰਵਾਈ ਕਰਨ। ਕਾਰਵਾਈ ਤਾਂ ਹੁਣ ਨੋਟਿਸ ਆ ਗਿਆ ਐਡਮਿਨਿਸਟ੍ਰੇਸ਼ਨ ਦੇ, ਸਰਕਾਰ ਦੇ, ਉਹ ਜਦੋਂ ਆਪਣੇ ਤਰੀਕੇ ਨਾਲ ਕਰਨਗੇ। ਪਰ ਮੇਰੀ ਗੱਲ ਦਾ ਜਵਾਬ ਤਾਂ ਦੇ ਦੇਣ ਕਿ ਕੀ ਕਮਰਸ਼ੀਅਲ ਤੋਂ ਰੈਜ਼ੀਡੈਂਸ਼ੀਅਲ ਕਰਨ ਦੀ ਕੋਈ ਉਹਨਾਂ ਕੋਲ ਅਪਰੂਵਲ ਹੈ? ਕੀ ਸੀਵਰੇਜ ਤੇ ਵਾਟਰ ਸਪਲਾਈ ਜੋੜਨ ਦੇ ਆਰਡਰ ਕੋਈ ਲਏ ਉਹਨਾਂ ਨੇ? ਬਸ ਮੇਰੇ ਤਾਂ ਇਹ ਸਵਾਲ ਆ ਸਿੰਪਲ। ਸੀ ਐਲ ਯੂ ਲਿਆ ਉਹਨਾਂ ਨੇ?
ਟੀਨੂ, ਜਿਹੜੇ Congress ਚ ਕੌਂਸਲਰ ਵੀ ਹੁਣ ਆਮ ਆਦਮੀ ਪਾਰਟੀ 'ਚ ਆਏ, ਉਹਨਾਂ ਨੇ ਖੁਲਾਸਾ ਕੀਤਾ ਸੀ ਇਹ ਇੱਕ ਜਈ ਜਦੋਂ ਬਣੇ ਸੀ, ਉੱਥੇ ਜਈ ਦਾ ਕੰਮ ਸਿਰਫ ਡਰਾਈਵਰ ਦਾ ਕੰਮ ਕੀਤਾ ਗਿਆ, Surinder Kaur ਦੀ ਗੱਡੀ ਚਲਾਉਂਦੇ ਰਹੇ।
ਹਲੋ ਜੀ, ਇਹ ਦੱਸਦੇ ਆ ਕਿ Congress ਦੇ ਕਾਉਂਸਲਰ ਕਹਿ ਰਹੇ ਆ ਕਿ ਇਹ ਜਿਹੜੇ ਬੀਬੀ Surinder Kaur ਜੀ ਦੇ ਬੇਟਾ ਜੀ ਕਰਨ ਸੁਮਨ ਜੀ, ਉਹਨਾਂ ਨੇ ਤਨਖਾਹ ਤਾਂ ਕਾਰਪੋਰੇਸ਼ਨ ਦੇ ਖਾਤੇ ਚੋਂ ਲਈ, ਸਰਕਾਰ ਦੇ ਖਾਤੇ ਚੋਂ ਲਈ, ਲੇਕਿਨ ਕੰਮ ਕੋਈ ਨਹੀਂ ਕੀਤਾ ਫੀਲਡ ਦੇ ਉੱਤੇ, ਸਿਰਫ ਆਪਣੇ ਮਾਤਾ ਜੀ ਦੀ ਗੱਡੀ ਚਲਾਈ, ਉਹਨਾਂ ਦੇ ਨਾਲ ਹੀ ਰਹੇ। ਚਲੋ ਇਹ ਵੀ ਗੱਲ, thank you very much.
ਤਾਂ Pawan Tinu ਦੇ ਵੱਲੋਂ ਇਹ ਸਾਰੇ ਇਲਜ਼ਾਮ ਜਿਹੜੇ ਨੇ Surinder Kaur ਦੇ ਉੱਪਰ ਲਗਾਏ ਗਏ ਨੇ, ਤਮਾਮ ਸਵਾਲ ਉਹਨਾਂ ਦੇ ਵੱਲੋਂ ਚੱਕੇ ਗਏ ਹੈ। ਉਹਨਾਂ ਦਾ ਕਹਿਣਾ ਹੈ ਕਿ ਬੀਤੇ ਕੱਲ ਜਿਹੜੇ ਸਵਾਲ ਮੈਂ ਉਹਨਾਂ ਦੇ ਉੱਪਰ ਚੱਕੇ ਸੀਗੇ, ਫਿਲਹਾਲ ਉਹਨਾਂ ਦਾ ਜਵਾਬ ਮੈਨੂੰ ਨਹੀਂ ਮਿਲਿਆ ਤੇ ਹੁਣ ਮੁੜ ਤੋਂ ਉਹਨਾਂ ਦੇ ਵੱਲੋਂ Surinder Kaur ਨੂੰ ਘੇਰਿਆ ਗਿਆ ਤੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਨੇ ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਚੱਕਦਿਆਂ ਜਦੋਂ ਉਹ deputy senior senior deputy mayor ਸੀਗੇ, ਉਸ ਦੌਰਾਨ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਚੱਕਿਆ ਤੇ ਆਪਣੇ ਬੇਟੇ ਨੂੰ ਕਾਰਪੋਰੇਸ਼ਨ ਦੇ ਵਿੱਚ ਜੇਈ ਜੇਈ ਭਰਤੀ ਕਰਵਾਇਆ ਗਿਆ ਹੈ। ਤੇ ਇਹ ਸੀ Pawan Tinu, ਜਿਨ੍ਹਾਂ ਦੇ ਵੱਲੋਂ ਸਾਰੇ ਇਲਜ਼ਾਮ ਜਿਹੜੇ ਨੇ Surinder Kaur ਦੇ ਉੱਪਰ ਲਗਾਏ ਗਏ ਨੇ। ਤੇ ਹੋਰ ਖਬਰਾਂ ਦੇ ਲਈ ਵੇਖਦੇ ਰਹੋ Tv Punjab.